ਹਾਂਜੀ ਸੱਜਣੋ, ਤਰਨਤਾਰਨ ਸਾਹਿਬ ਦੀ ਜਿਮਨੀ ਚੋਣ ਦੇ ਵਿੱਚ ਇੱਕ ਨਜਾਇਜ਼ ਜਿਹਾ ਮੁੱਦਾ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਬੜਾ ਸਿਰ ਤੋੜ ਯਤਨ ਕੀਤਾ ਜਾ ਰਿਹਾ ਬਈ ਪੰਥਕ ਕੌਣ ਆ। ਹਾਲਾਂਕਿ ਕੇਂਦਰ ਸੰਚਾਲਿਤ ਸਾਰੀਆਂ ਸਿਆਸੀ ਧਿਰਾਂ ਤਾਂ ਜਾਣਦੀਆਂ ਨੇ ਵੀ ਪੰਥ ਪੰਜਾਬ ਦੀ ਆਪਣੀ ਖੇਤਰੀ ਸਿਆਸੀ ਧਿਰ ਸ਼੍ਰੋਮਣੀ ਅਕਾਲੀ ਦਲ ਹੀ ਆ, ਪਰ ਇਸ ਦੇ ਬਾਵਜੂਦ ਵੀ ਇਸ ਦੇ ਵਿੱਚ ਇੱਕ ਅਖੌਤੀ ਪੰਥਕ ਧਿਰ ਖੜ੍ਹੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਸਿਰ ਤੋੜ ਯਤਨ ਕੀਤੇ ਜਾ ਰਹੇ ਨੇ। ਇਹਨਾਂ ਦੇ ਵਿੱਚ ਚੁੱਲ੍ਹਾ ਦਲ ਵੀ ਆਪਣਾ ਪੂਰਾ ਯੋਗਦਾਨ ਪਾ ਰਿਹਾ। ਹਾਲਾਂਕਿ ਉਹ ਆਪ ਖਿੰਡੇ ਪੁੰਡੇ ਵੀ ਫਿਰਦੇ ਨੇ। ਚੰਦੂਮਾਜਰਾ ਸਾਹਿਬ ਆ ਵੇਖੋ, ਭਾਜਪਾ ਨਾਲ ਜੱਫੀਆਂ ਪਾਉਂਦੇ ਫਿਰਦੇ ਨੇ। ਝੁੰਦੇ ਹੋਣੀਂ ਆ ਜੱਲੂਪੁਰ ਖੇੜਾ ਦਲ ਨਾਲ ਤੁਰੇ ਫਿਰਦੇ ਨੇ। ਤੇ ਜੱਲੂਪੁਰ ਖੇੜਾ ਦਲ ਦੇ ਪੁਰਾਣੇ ਸਾਥੀ ਉਹਨਾਂ ਬਾਰੇ ਕੀ ਕਹਿੰਦੇ ਨੇ, ਉਹ ਸੁਣ ਲਓ। ਬਹੁਤ ਸਤਿਕਾਰ ਆ ਇਸ ਸ਼ਹੀਦ ਦੀ ਪਤਨੀ ਤੇ ਸ਼ਹੀਦ ਦੀ ਮਾਤਾ ਬੀਬੀ ਜੀ ਦਾ, ਤਾਂ ਇੱਕ ਨੌਜਵਾਨ ਸਿੰਘ ਦਾ। ਇਹ ਜੱਲੂਪੁਰ ਖੇੜਾ ਦਲ ਬਾਰੇ ਕੀ ਕਹਿ ਰਹੇ ਨੇ, ਛੋਟੀ ਛੋਟੀ ਕਲਿੱਪ ਇਹ ਸੁਣ ਲਓ।
ਮੇਰੇ ਪੁੱਤ ਨੇ ਦੇਖੋ ਨੈੱਟ ਤੇ ਕੱਢ ਕੇ, ਉਹ ਕਹਿੰਦਾ ਵੀ ਨਾ ਅਸੀਂ ਜਥੇਬੰਦੀ ਬਣਾ ਲਈਏ, ਨਾ ਅੰਮ੍ਰਿਤਪਾਲ, ਨਾ ਸਾਡੀ ਕੋਈ ਜਥੇਬੰਦੀ ਦਾ ਕੋਈ ਵੋਟਾਂ ਨਹੀਂ ਲੜੂਗਾ। ਕਿਹੜੀ ਗੱਲ ਤੇ ਰਹੀ?
ਤੁਸੀਂ ਪਿੱਠ ਤੇ ਵਾਰ ਕਰਕੇ ਤੁਸੀਂ ਇਹ ਸਾਬਤ ਕਰ ਦਿੱਤਾ ਆ, ਤੁਸੀਂ ਸਿਰੇ ਦੇ ਡਰਪੋਕ, ਨਖਿੱਧ, ਨੀਵੇਂ ਕਿਰਦਾਰ ਦੇ, ਨੀਵੇਂ ਦਰਜੇ ਤੇ ਤੇ ਬੇਹੱਦ ਬੇਗੈਰਤ ਲੋਕ ਹੋ ਤੁਸੀਂ।
ਇਹਨਾਂ ਦਾ ਹੀ ਪੁਰਾਣਾ ਸਾਥੀ ਖੋਸਾ ਕੀ ਕਹਿ ਰਿਹਾ, ਇਹ ਸੁਣ ਲਓ।
ਮੈਨੂੰ ਕਹਿੰਦੇ ਸੀ ਖੋਸਾ ਗੱਪਾਂ ਮਾਰਦਾ, ਜੇਲ੍ਹ ਚੋਂ ਬੈਠਾ ਬੰਦਾ ਕਿਵੇਂ ਮਰਵਾਉਂਦਾ। ਦੋ ਮੋਬਾਈਲ ਫੋਨ।
ਤੇ ਧਰਮੀ ਫੌਜੀ ਪਰਿਵਾਰ ਦੀ ਬੇਟੀ ਬੀਬੀ ਕੰਚਨਪ੍ਰੀਤ ਕੌਰ ਬਾਰੇ ਇੱਕ ਕੱਲ੍ਹ ਝਾੜੂ ਦਲਾਲ ਨੇ ਜੋ ਬਖੜਵਾ ਕੀਤਾ ਸੀ, ਉਹਦੀ ਔਕਾਤ ਉਹ ਵੇਖ ਲਓ, ਉਹ ਆਹ ਚੀਜ਼ ਆ। ਤੇ ਦੂਜੇ ਪਾਸੇ ਪੰਥ ਪੰਜਾਬ ਦੀ ਆਪਣੀ ਖੇਤਰੀ ਧਿਰ ਸ਼੍ਰੋਮਣੀ ਅਕਾਲੀ ਦਲ, ਜਿਹੜਾ ਕੇਂਦਰ ਦਾ ਕਰਿੰਦਾ ਬਣ ਚੁੱਕਿਆ ਇੱਕ ਜਥੇਦਾਰ ਦੇ ਜ਼ੁਲਮਾਂ ਨੂੰ ਸਹਿ ਕੇ, ਜੋ ਕਿ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੇ ਕਾਤਲਾਨਾ ਹਮਲੇ ਦੀ ਸਾਜ਼ਿਸ਼ ਵਿੱਚ ਵੀ ਸ਼ਾਮਲ ਸੀ, ਵਾਹਿਗੁਰੂ ਦੀ ਕਿਰਪਾ ਨਾਲ ਸਭ ਭਵ ਸਾਗਰ ਤਰ ਕੇ ਸ਼੍ਰੋਮਣੀ ਅਕਾਲੀ ਦਲ ਵਾਪਸ ਚੜ੍ਹਦੀ ਕਲਾ 'ਚ ਆ ਗਿਆ ਤੇ ਸਮੇਤ ਪ੍ਰਧਾਨ ਸਮੁੱਚਾ ਸ਼੍ਰੋਮਣੀ ਅਕਾਲੀ ਦਲ ਹੜ੍ਹ ਪੀੜਤਾਂ ਦੀ ਸੇਵਾ 'ਚ ਦਿਨ ਰਾਤ ਇੱਕ ਕਰ ਰਿਹਾ ਹੈ।
ਇਸ ਲਈ ਤਰਨਤਾਰਨ ਸਾਹਿਬ ਪੰਥਕ ਹਲਕਾ ਦੇ ਸੂਝਵਾਨ ਵੋਟਰ ਕਿਸੇ ਵੀ ਸ਼ੱਕ 'ਚ ਨਹੀਂ ਵੀ ਪੰਥਕ ਧਿਰ ਕਿਹੜੀ ਆ। ਕਾਤਲ ਕਾਂਗਰਸ ਦੇ ਤੇ ਜ਼ੁਲਮ ਇਹਨਾਂ ਬਹੁਤ ਸਹੇ ਨੇ ਤੇ ਲੁਟੇਰਾ ਝਾੜੂ ਬਾਰੇ ਵੀ ਇਹਨਾਂ ਨੂੰ ਚੰਗੀ ਤਰ੍ਹਾਂ ਜਾਣਕਾਰੀ ਆ ਤੇ ਹੁਣ ਕੋਈ ਸ਼ੱਕ ਨਹੀਂ ਰਹਿ ਗਿਆ ਵੀ ਪੰਥਕ ਪੰਜਾਬੀ ਪੰਥਕ ਧਿਰ ਕਿਹੜੀ ਆ। ਸੋ ਇਸ ਹਲਕੇ ਦੇ ਆਮ ਲੋਕ, ਆਮ ਜੁਝਾਰੂ ਲੋਕ, ਆਮ ਪੰਥਕ ਲੋਕ ਸ਼੍ਰੋਮਣੀ ਅਕਾਲੀ ਦਲ ਬਾਰੇ ਕੀ ਕਹਿ ਰਹੇ ਨੇ, ਉਹ ਵੀ ਸੁਣ ਲਓ।
ਜਿੱਦਾਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਪ੍ਰਿੰਸੀਪਲ ਬੀਬਾ ਸੁਖਵਿੰਦਰ ਕੌਰ ਜੀ ਨੂੰ ਆਪਣਾ ਉਮੀਦਵਾਰ ਐਲਾਨਿਆ ਗਿਆ ਹੈ। ਸੋ ਇਸ ਸਬੰਧ ਦੇ ਵਿੱਚ ਸਾਰੇ ਸੱਜਣਾ ਮਿੱਤਰਾਂ ਨੂੰ ਬੇਨਤੀ ਕਰਦਾ ਹਾਂ ਕਿ ਆਪਾਂ ਸਾਰਿਆਂ ਨੇ ਸ਼੍ਰੋਮਣੀ ਅਕਾਲੀ ਦਲ ਦਾ ਵੱਧ ਤੋਂ ਵੱਧ ਸਾਥ ਦੇਣਾ ਹੈ।
ਸੋ ਹੁਣ ਤੱਕ ਕਿਸੇ ਤੇ ਕੋਈ ਸ਼ੱਕ ਨਹੀਂ ਰਹਿ ਜਾਣਾ ਚਾਹੀਦਾ ਵੀ ਪੰਥਕ ਧਿਰ ਕਿਹੜੀ ਆ ਤੇ ਜੁਝਾਰੂ ਪੰਥਕ ਹਲਕਾ ਤਰਨਤਾਰਨ ਸਾਹਿਬ ਕਿਸ ਦੇ ਹੱਕ 'ਚ ਭੁਗਤੇਗਾ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਧੰਨਵਾਦ ਜੀ।